ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 17 ਜਨਵਰੀ ਤੱਕ ਦੇ ਮੌਸਮ ਦੀ। ਆਉਣ ਵਾਲੇ 7-8 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕਰ ਦਿੱਤੇ ਗਏ ਨੇ। ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਜੀ, ਭੂਚਾਲ ਦੇ ਝਟਕੇ ਜਿਹੜੇ ਆ ਮਹਿਸੂਸ ਹੋਏ ਨੇ ਜੀ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਦਿੱਲੀ NCR, Haryana ਦੇ ਖੇਤਰਾਂ ਦੇ ਵਿੱਚ। ਇਹਦਾ ਜਿਹੜਾ ਕੇਂਦਰ ਸੀਗਾ ਜੀ ਪਾਕਿਸਤਾਨ ਅਫਗਾਨਿਸਤਾਨ ਬਾਰਡਰ 'ਤੇ ਜ਼ਿਲ੍ਹਾ ਪੈਂਦਾ ਜੀ ਫੈਜ਼ਾਬਾਦ, ਇਹਦਾ ਜਿਹੜਾ ਸੈਂਟਰ ਹੈ ਭੂਚਾਲ ਦਾ, ਉੱਥੇ ਜਿਹੜਾ ਮਹਿਸੂਸ ਹੋਇਆ ਅਤੇ 6.3 ਦਾ ਇਹ ਭੂਚਾਲ ਸੀਗਾ। ਅਤੇ ਹੁਣ ਲਗਭਗ 10 ਕੁ ਮਿੰਟ ਪਹਿਲਾਂ ਇਹ ਭੂਚਾਲ ਦੇ ਝਟਕੇ ਆ ਜਿਹੜੇ ਲਗਭਗ ਉੱਤਰ ਭਾਰਤ ਅਤੇ ਨਾਲ ਲੱਗਦੇ ਪਾਕਿਸਤਾਨ ਦੇ ਵਿੱਚ ਜਿਹੜੇ ਆ ਮਹਿਸੂਸ ਕੀਤੇ ਗਏ ਨੇ। ਫਿਲਹਾਲ ਜਾਨ ਮਾਲ ਦੀ ਜਿਹੜੀ ਆ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਮੌਸਮ ਦੀ ਗੱਲ ਕਰ ਲੈਂਦੇ ਹਾਂ ਜੀ। ਸਕਰੀਨ ਦੇ ਉੱਤੇ ਤੁਸੀਂ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੇਖ ਰਹੇ ਹੋ ਲਾਈਵ। ਲਗਭਗ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਤਿੱਖੀ ਧੁੱਪ ਜਿਹੜੀ ਹੈ ਜੀ ਇਸ ਵੇਲੇ ਚੜ੍ਹੀ ਹੋਈ ਹੈ ਅਤੇ ਬਹੁਤੇ ਖੇਤਰ ਆ ਜਿਹੜੇ ਧੁੱਪ ਦਾ ਆਨੰਦ ਜਿਹੜੇ ਨੇ ਲੈ ਰਹੇ ਨੇ। ਹਾਲਾਂਕਿ ਕੁਛ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਜੀ ਛਾਈ ਹੋਈ ਆ, ਆਉਂਦੇ ਘੰਟੇ ਅੱਧੇ ਘੰਟੇ ਤੱਕ ਇਹ ਵੀ ਧੁੰਦ ਜਿਹੜੀ ਆ ਥੋੜ੍ਹ ਜਾਏਗੀ ਅਤੇ ਦੇਰ ਸ਼ਾਮ ਹੁੰਦੇ ਹੁੰਦੇ ਮੌਸਮ ਪੰਜਾਬ ਦਾ ਸਾਫ਼ ਲਗਭਗ ਹੋ ਜਾਏਗਾ। ਅਤੇ ਇਸ ਵੇਲੇ ਜਿਹੜੀ ਆ ਲਗਭਗ ਸਾਰੇ ਮਾਲਵੇ ਦੇ ਵਿੱਚ ਔਰ ਮਾਝੇ ਦੇ ਪੱਛਮੀ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਚੜ੍ਹੀ ਹੋਈ ਆ। ਹੁਣ ਗੱਲ ਕਰ ਲੈਂਦੇ ਹਾਂ ਜੀ ਆਉਣ ਵਾਲੇ 7-8 ਦਿਨਾਂ ਦੇ ਮੌਸਮ ਦੀ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ ਜੋ ਅੰਕੜੇ ਜਾਰੀ ਕੀਤੇ ਗਏ ਨੇ ਪੰਜਾਬ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ, ਸਕਰੀਨ 'ਤੇ ਦੇਖ ਸਕਦੇ ਹੋ ਜੀ। ਜੇਕਰ ਗੱਲ ਕੀਤੀ ਜਾਵੇ 11 ਤੋਂ ਲੈ ਕੇ 17 ਤਰੀਕ ਤੱਕ, ਤੇ ਫਿਲਹਾਲ ਜਿਹੜਾ ਮੌਸਮ ਹੈ ਉਹ ਡਰਾਈ ਹੈ ਜੀ, ਕਿਤੇ ਵੀ ਕੋਈ ਤਬਦੀਲੀ ਦੀ ਮੌਸਮ ਦੇ ਵਿੱਚ ਸੰਭਾਵਨਾ ਨਹੀਂ ਹੈ। ਅਤੇ ਦੂਜੇ ਪਾਸੇ ਜੇਕਰ ਦੇਖੀਏ ਜੀ, ਸੰਘਣੀ ਧੁੰਦ ਦੇ ਜਿਹੜੇ ਨੇ ਅਲਰਟ ਜਾਰੀ ਕੀਤੇ ਗਏ ਨੇ ਅਤੇ 12 ਤਰੀਕ ਨੂੰ ਵੀ ਇਹ ਅਲਰਟ ਨੇ ਜਿਹੜੇ ਇਸੇ ਤਰ੍ਹਾਂ ਜਾਰੀ ਰਹਿਣਗੇ ਅਤੇ ਔਰੇਂਜ ਅਲਰਟ ਜਿਹੜੇ ਨੇ ਜਾਰੀ ਨੇ। ਉਸ ਤੋਂ ਬਾਅਦ 13, 14, 15, 16, 17 ਤੱਕ ਜਿਹੜੇ ਨੇ Yellow ਅਲਰਟ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਕੁੱਲ ਮਿਲਾ ਕੇ ਜੀ ਸੰਘਣੀ ਧੁੰਦ ਤੋਂ ਫਿਲਹਾਲ ਰਾਹਤ ਨਹੀਂ ਹੈ ਅਤੇ ਧੁੰਦ ਦੇ ਦਿਨ ਜਿਹੜੇ ਨੇ ਇਸੇ ਤਰ੍ਹਾਂ ਚੱਲਦੇ ਰਹਿਣਗੇ ਅਤੇ ਮੌਸਮ ਜਿਹੜਾ ਠੰਡਾ ਰਹੇਗਾ ਜੀ, ਕੋਲਡ ਡੇ ਜਿਹੜੇ ਆ ਦਰਜ ਹੁੰਦੇ ਰਹਿਣਗੇ। ਹਰਿਆਣਾ ਚੰਡੀਗੜ੍ਹ ਦੀ ਗੱਲ ਕਰ ਲਈਏ, ਸਕਰੀਨ 'ਤੇ ਦੇਖ ਸਕਦੇ ਹੋ 17 ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਹੈ ਅਤੇ ਔਰੇਂਜ ਅਲਰਟ ਜਿਹੜੇ ਨੇ ਸੰਘਣੀ ਧੁੰਦ ਨੂੰ ਲੈ ਕੇ ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਾਰੀ ਕਰ ਦਿੱਤੇ ਗਏ ਨੇ। ਫਿਲਹਾਲ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੈ ਜੀ, ਪਰ ਸੰਘਣੀ ਧੁੰਦ ਦੀ ਮੋਟੀ ਚਾਦਰ ਹੈ ਜਿਹੜੀ ਹਰਿਆਣਾ, ਚੰਡੀਗੜ੍ਹ ਅਤੇ ਪੰਜਾਬ ਦੇ ਉੱਤੇ ਛਾਈ ਰਹੇਗੀ। ਕਿਤੇ ਕਿਤੇ ਜਿਹੜੀ ਆ ਧੁੱਪ ਚੜ੍ਹਦੀ ਵੀ ਰਹੇਗੀ, ਪਰ ਫਿਲਹਾਲ ਠੰਡ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ ਅਤੇ ਇਸੇ ਤਰ੍ਹਾਂ ਜਿਹੜੀ ਆ ਕੜਾਕੇ ਦੀ ਠੰਡ ਜਾਰੀ ਰਹੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ। ਔਰ ਜਿੱਥੋਂ ਜਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਜੀ, ਅਤੇ ਜੇਕਰ ਤੁਹਾਨੂੰ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ ਤਾਂ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਆਪਣਾ ਕਮੈਂਟ ਸਾਂਝਾ ਕਰਿਓ। ਮਿਲਦੇ ਹਾਂ ਜੀ, ਰੱਬ ਰਾਖਾ, ਧੰਨਵਾਦ।